ਗੁਰੂ ਪਿਆਰਿਓ, ਅੱਜ ਆਪਾਂ ਚਿੰਤਾ ਦੀ ਗੱਲ ਕਰਾਂਗੇ। ਅਸੀਂ ਚਿੰਤਾ ਕਿਉਂ ਕਰਦੇ ਹਾਂ? ਚਿੰਤਾ ਦਾ ਕੀ ਕਾਰਨ ਹੈ? ਚਿੰਤਾ ਮਨੁੱਖ ਨੂੰ ਕਈ ਪ੍ਰਕਾਰ ਦੀ ਹੁੰਦੀ ਹੈ। ਜਾਂ ਤਾਂ ਉਹਨੂੰ ਪਰਿਵਾਰਕ ਚਿੰਤਾ, ਜਾਂ ਉਹਨੂੰ ਸਰੀਰ ਪੱਖੋਂ ਚਿੰਤਾ, ਜਾਂ ਉਹਨੂੰ ਮਾਨਸਿਕ ਚਿੰਤਾ। ਹੁਣ ਚਿੰਤਾ ਦਾ ਜਿਹੜਾ ਕਾਰਨ ਹੈ, ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜੋ ਅਸੀਂ ਸਾਡੇ ਮਨ ਦੇ ਵਿੱਚ ਇੱਛਾ ਬਣਦੀਆਂ ਨੇ, ਜੋ ਸਾਡੇ ਮਨ ਦੇ ਵਿੱਚ ਇੱਛਾ ਪ੍ਰਗਟ ਹੁੰਦੀਆਂ ਨੇ, ਜਦੋਂ ਉਹ ਨਹੀਂ ਪੂਰੀਆਂ ਹੁੰਦੀਆਂ ਜਾਂ ਜੋ ਅਸੀਂ ਚਾਹੁੰਦੇ ਹਾਂ ਉਹ ਨਹੀਂ ਹੁੰਦਾ, ਉਦੋਂ ਫਿਰ ਸਾਡੇ ਮਨ ਦੇ ਵਿੱਚ ਚਿੰਤਾ ਹੋ ਜਾਂਦੀ ਹੈ। ਜਾਂ ਸਾਡਾ ਅਪਮਾਨ ਹੋ ਜਾਵੇ, ਜਾਂ ਸਾਡਾ ਕਿਸੇ ਪਾਸੋਂ ਘਾਟਾ ਪੈ ਜਾਵੇ, ਜਾਂ ਸਾਨੂੰ ਜ਼ਿੰਦਗੀ ਦੇ ਵਿੱਚ ਕੋਈ ਧੋਖਾ ਦੇ ਦੇਵੇ, ਉਦੋਂ ਸਾਡੇ ਮਨ ਦੇ ਵਿੱਚ ਚਿੰਤਾ ਹੁੰਦੀ ਹੈ। ਅਤੇ ਜਿਹੜੇ ਬੰਦੇ ਸੰਸਾਰ ਦੇ ਨਾਲ ਜ਼ਿਆਦਾ ਅਟੈਚਮੈਂਟ ਰਹਿੰਦੇ ਨੇ, ਸੰਸਾਰ ਦੇ ਨਾਲ ਜ਼ਿਆਦਾ ਜੁੜੇ ਨੇ, ਉਹ ਮਨੁੱਖਾਂ ਨੂੰ ਜ਼ਿਆਦਾ ਚਿੰਤਾ ਆਉਂਦੀ ਹੈ, ਕਿਉਂਕਿ ਜਿਹੜਾ ਸੰਸਾਰ ਹੈ ਇਹਦੇ ਵਿੱਚ ਸੁੱਖ ਨਹੀਂ ਹੈ। ਮਨੁੱਖ ਨੂੰ ਮਨੁੱਖ ਜ਼ਿਆਦਾ ਟਾਈਮ ਖੁਸ਼ ਨਹੀਂ ਕਰ ਸਕਦਾ। ਜੇਕਰ ਅਸੀਂ ਕਿਸੇ ਮਨੁੱਖ ਨੂੰ ਜਿੰਨਾ ਮਰਜ਼ੀ ਕੁਝ ਦੇ ਲਈਏ, ਉਹਨੂੰ ਸੌ ਦਿਨ ਅਸੀਂ ਉਹਦਾ ਸਤਿਕਾਰ ਕਰੀਏ, ਸੌ ਦਿਨ ਉਹਦੀ ਮਦਦ ਕਰੀਏ, ਇੱਕ ਦਿਨ ਉਹਦੀ ਮਦਦ ਨਾ ਕੀਤੀ ਜਾਵੇ ਅਤੇ ਫਿਰ ਕੀ ਹੁੰਦਾ, ਤਾਂ ਵੀ ਉਹ ਗੁੱਸੇ ਹੋ ਜਾਂਦਾ। ਇਸੇ ਤਰ੍ਹਾਂ ਹੀ ਜਿੰਨੀ ਦੇਰ ਤੱਕ ਅਸੀਂ ਪਰਮਾਤਮਾ ਨਾਲ ਨਹੀਂ ਜੁੜਦੇ, ਸਾਡੇ ਮਨ ਦੇ ਵਿੱਚੋਂ ਲੋਭ ਲਾਲਚ, ਤ੍ਰਿਸ਼ਨਾਵਾਂ, ਵਾਸ਼ਨਾਵਾਂ ਨਹੀਂ ਜਾਂਦੀਆਂ ਅਤੇ ਸਾਡੇ ਮਨ ਦੇ ਵਿੱਚੋਂ ਚਿੰਤਾ ਨਹੀਂ ਜਾਣੀ, ਜਿੰਨਾ ਚਿਰ ਅਸੀਂ ਗੁਰੂ ਦਾ ਗਿਆਨ ਨਹੀਂ ਲੈਂਦੇ ਗੇ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਗਿਆਨ ਲੈ ਕੇ ਅਸੀਂ ਆਪਣੀ ਜ਼ਿੰਦਗੀ ਜਿਉਣੀ ਹੈ, ਅਤੇ ਗੁਰੂ ਸਾਹਿਬ ਸਾਨੂੰ ਕੀ ਕਹਿੰਦੇ ਚਿੰਤਾ ਦੇ ਬਦਲੇ? ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ। ਕੀ ਕਹਿੰਦੇ? ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲਮੈ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਕਹਿੰਦੇ ਬੰਦਿਆ, ਤੂੰ ਕਿਉਂ ਚਿੰਤਾ ਕਰਦਾ?
ਕਹਿੰਦੇ ਪਰਮਾਤਮਾ ਨੇ ਜਿਹੜਾ ਜੀਵ ਪੈਦਾ ਕੀਤਾ ਹੈ ਨਾ, ਸਭ ਨੂੰ ਉਹਨੇ ਸ਼ਾਮ ਨੂੰ ਰੋਟੀ ਦਾ ਉਹਦਾ ਬੰਦੋਬਸਤ ਕਰਕੇ ਦੇਣਾ ਹੈ। ਕਿਉਂਕਿ ਐਸੇ ਵੀ ਜੀਵ ਨੇ ਜਿਹੜੇ ਪੱਥਰਾਂ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਦਾ ਵੀ ਬੰਦੋਬਸਤ ਪਰਮਾਤਮਾ ਨੇ ਰੋਟੀ ਰੋਜੀ ਵਾਸਤੇ ਕੀਤਾ, ਉਹਨਾਂ ਦਾ ਵੀ ਪੇਟ ਭਰਦਾ ਪਰਮਾਤਮਾ। ਮਹਾਰਾਜ ਗੁਰਬਾਣੀ 'ਚ ਕਹਿੰਦੇ ਨੇ, ਸੈਲ ਪੱਥਰ ਮੈਂ ਜੰਤ ਉਪਾਇਆ, ਤਾਂ ਕੈ ਰਿਜ਼ਕ ਆਗੇ ਕਰ ਧਰਿਆ। ਊਡੇ ਊਡ ਆਵੈ ਸੈ ਕੋਸਾ, ਤਿਸ ਪਾਛੇ ਬਚਰੇ ਛਰਿਆ। ਹੁਣ ਮਹਾਰਾਜ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਹੈ ਇੱਕ ਕੂੰਜਾਂ ਦੀ। ਹੁਣ ਕੂੰਜਾਂ ਪ੍ਰਵਾਸੀ ਪੰਛੀ ਹੈ, ਉਹ ਆਪਣੇ ਬੱਚਿਆਂ ਨੂੰ ਛੱਡ ਕੇ ਕਿਸੇ ਦੂਸਰੀ ਜਗ੍ਹਾ 'ਤੇ ਚਲੇ ਜਾਂਦੇ ਨੇ ਅਤੇ ਉਹ ਆਪਣੇ ਬੱਚਿਆਂ ਦਾ ਸਿਰਫ ਪਿੱਛੇ ਧਿਆਨ ਹੀ ਰੱਖਦੇ ਨੇ। ਉਹਨਾਂ ਦਾ ਰੋਜੀ ਰੋਟੀ ਦਾ ਸਾਧਨ ਕਿਉਂ ਪਰਮਾਤਮਾ ਕਰਦਾ ਹੈ। ਕਿਉਂ ਮਨੁੱਖ ਨੂੰ ਇਸ ਸੰਸਾਰ 'ਤੇ ਜਿਉਣ ਵਾਸਤੇ ਸਿਰਫ ਤਿੰਨ ਚੀਜ਼ਾਂ ਦੀ ਜ਼ਰੂਰਤ ਹੈ, ਰੋਟੀ, ਕੱਪੜਾ ਅਤੇ ਮਕਾਨ। ਜੋ ਵੀ ਅੱਗੇ ਉਹ ਇੱਛਾ ਪ੍ਰਗਟ ਕਰਦਾ ਹੈ, ਸੁੱਖ ਸਾਧਨ ਇਕੱਠੇ ਕਰਦਾ ਹੈ, ਇਹ ਸਾਰੇ ਉਹਦੀ ਮਨ ਦੀ ਇੱਛਾ ਹੈ। ਜਿੰਨੇ ਸਾਡੇ ਕੋਲ ਸੁੱਖ ਸਾਧਨ ਹੋਣਗੇ, ਜਿੰਨੀ ਸਾਡਾ ਮਾਣ ਸਤਿਕਾਰ ਜ਼ਿਆਦਾ ਹੋਵੇਗਾ, ਉਨਾ ਹੀ ਸਾਡੇ ਮਨ ਦੇ ਵਿੱਚ ਚਿੰਤਾ ਵੀ ਜ਼ਿਆਦਾ ਵਧੇਗੀ। ਕਿਉਂਕਿ ਜਦੋਂ ਸਾਡੇ ਕੋਲ ਸੁੱਖ ਸਾਧਨ ਦੇ ਲੋੜਾਂ ਘੱਟ ਜਾਂਦੀਆਂ ਨੇ, ਫਿਰ ਵੀ ਮਨ ਦੇ ਵਿੱਚ ਚਿੰਤਾ ਆ ਜਾਂਦੀ ਹੈ। ਚਿੰਤਾ ਕਰਨ ਵਾਲਾ ਮਨੁੱਖ ਇਸ ਸੰਸਾਰ 'ਤੇ ਕੁਝ ਨਹੀਂ ਖੱਟ ਪਾਉਂਦਾ। ਅਸੀਂ ਚਿੰਤਾ ਕਰਨੀ ਕਿਉਂ ਹੈ? ਕਿਉਂਕਿ ਇੱਕ ਸੰਸਾਰ 'ਤੇ ਇੱਕ ਅੱਧਾ ਮਨੁੱਖ ਹੋਵੇ ਤਾਂ ਅਸੀਂ ਕਹਿ ਲਈਏ ਬਹੁਤ ਵੱਡਾ ਸੰਸਾਰ ਹੈ, ਇੱਥੇ ਅਣਗਿਣਤ ਲੋਕ ਵਸ ਰਹੇ ਨੇ ਅਤੇ ਸਭ ਦਾ ਰੋਜ਼ਾਨਾ ਦਾ ਕੀ ਕੰਮ ਹੈ? ਖਾਣਾ ਪੀਣਾ ਸੌਣਾ, ਖਾਣਾ ਪੀਣਾ ਸੌਣਾ, ਬਸ ਇਹੀ ਕਰਮ ਹੈ, ਹੋਰ ਜ਼ਿਆਦਾ ਕੋਈ ਕਰਮ ਨਹੀਂ ਹੈ। ਜ਼ਿਆਦਾ ਤੋਂ ਜ਼ਿਆਦਾ ਮਨੁੱਖ ਇੱਕ ਬਹੁਤ ਵੱਡੀ ਗੱਡੀ ਬਣਾ ਲਏਗਾ, ਮਕਾਨ ਬਣਾ ਲਏਗਾ, ਜ਼ਮੀਨ ਜਾਇਦਾਦ ਲੈ ਲਏਗਾ, ਇਹੀ ਕਰ ਸਕਦਾ ਹੈ। ਇੱਥੇ ਲੋਕ ਵੱਧ ਤੋਂ ਵੱਧ ਪਏ ਨੇ। ਇਸ ਕਰਕੇ ਗੁਰੂ ਪਿਆਰਿਓ, ਚਿੰਤਾ ਨਹੀਂ ਕਰਨੀ, ਚਿੰਤਨ ਕਰਨਾ ਹੈ, ਪਰਮਾਤਮਾ ਦਾ ਨਾਮ ਜਪਣਾ ਹੈ, ਪਰਮਾਤਮਾ ਨੂੰ ਅਰਾਧਨਾ ਹੈ। ਵਾਰ-ਵਾਰ ਪਰਮਾਤਮਾ ਦਾ ਨਾਮ ਜਪੀਏ ਤੇ ਸਾਡੇ ਮਨ ਦੇ ਵਿੱਚੋਂ ਚਿੰਤਾ ਖਤਮ ਹੋ ਜਾਵੇਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।